ਵੀ ਆ ਜਾਓ, ਆ ਜਾਓ। ਮੇਰੇ ਘਰ ਵਾਲੀ ਵੀ ਹੈ।
ਹਾਂਜੀ ਹਾਂਜੀ, ਆ ਜਾਓ, ਆ ਜਾਓ।
ਆ ਜਾਓ, ਆ ਜਾਓ, ਆ ਜਾਓ, ਆ ਖੜ੍ਹ ਜਾਓ।
ਨਹੀਂ, ਉੱਥੇ ਆਉਣ ਦਿਓ। ਠੀਕ ਨਹੀਂ ਆ ਸੋਹਣੀ ਆ ਕਦੇ ਤੱਕ ਆਓ।
ਇੱਧਰ ਆਓ।
ਉੱਥੇ ਜਾਓ।
ਨਹੀਂ, ਕੋਈ ਨਹੀਂ।
ਨਹੀਂ ਨਹੀਂ, ਜਾਣ ਦਿਓ, ਜਾਣ ਦਿਓ।
ਮਿਹਰਬਾਨੀ ਗੁਰਮੀਤ ਪਲਾਹੀ ਜੀ ਕਿ ਤੁਸੀਂ ਮੈਨੂੰ ਮੌਕਾ ਦਿੱਤਾ ਕੋਈ ਸ਼ਬਦ ਬੋਲਣ ਦਾ। ਅੱਜ ਦਾ ਇਹ ਇਤਿਹਾਸਕ ਮੌਕਾ ਆਪਣੇ ਆਪ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਹੈ ਕਿ ਜਦੋਂ ਸਤਨਾਮ ਸਿੰਘ ਮਾਣਕ ਹੋਰਾਂ ਦੀ ਕਲਮ ਚੋਂ ਨਿਕਲੇ ਖੂਬਸੂਰਤ ਗੀਤ ਵੱਖ-ਵੱਖ ਗਾਇਕਾਂ ਵੱਲੋਂ ਜੋ ਗਾਏ ਗਏ, ਉਹਨਾਂ ਦਾ ਆਪਾਂ ਫਿਲਮਾਂਕਣ ਦੇਖਿਆ ਔਰ ਦਿਲਜਾਨ ਦੀ ਆਵਾਜ਼ ਵਿੱਚ ਗਾਏ ਗਏ ਗੀਤ ‘ਜ਼ਿੰਦਗੀ’ ਦਾ ਪੋਸਟਰ ਆਪਾਂ ਰਿਲੀਜ਼ ਕੀਤਾ, ਲੋਕ ਅਰਪਣ ਕੀਤਾ। ਸਤਨਾਮ ਸਿੰਘ ਮਾਣਕ ਇੱਕ ਬਹੁਤ
ਮੈਨੂੰ ਗਾ ਜਦੋਂ ਗਾਉਣ ਦਾ ਮੌਕਾ ਮਿਲਿਆ ਤੇ ਉਹਦੇ ਵਿੱਚ ਕੁਝ ਇੱਦਾਂ ਇੱਦਾਂ ਦੀਆਂ ਗੱਲਾਂ ਸੀ ਕਿ ਇਹ ਗੱਲ ਸੱਚੀ ਹੈ, ਇਹ ਨਹੀਂ ਕਿ ਮੈਂ ਬੋਲ ਰਿਹਾ ਕਿ ਤੁਸੀਂ ਸੋਚੋ ਕਿ ਬੋਲਦੇ ਬੋਲਦੇ ਉੱਦਾਂ ਕਹਿ ਰਿਹਾ, ਬਟ ਸੱਚੀ ਗੱਲ ਹੈ। ਜਦ ਇਹ ਮੈਂ ਡੱਬ ਵੀ ਕਰ ਰਿਹਾ ਸੀ, ਗਾਣਾ ਕਰ ਰਿਹਾ ਸੀ, ਸੋ ਮੇਰੇ ਪਾਪਾ ਉੱਥੇ ਸੀਗੇ ਤੇ ਉਹ ਮੈਨੂੰ ਨਾਲ ਨਾਲ ਮਤਲਬ ਸਮਝਾ ਰਹੇ ਸੀਗੇ ਕਿ ਆਹ ਦਿਲਾਂ ਕੁਝ ਗੱਲਾਂ ਕਰੀਏ, ਉਹ ਕਿ ਇਨਸਾਨ ਕਿੱਦਾਂ ਦਿਲ ਨਾਲ ਆਪਣੀ ਗੱਲ ਕਰ ਰਿਹਾ ਹੈ। ਤੁਸੀਂ ਸੁਣਿਆ ਹੋਣਾ ਗਾਣਾ, ਇੱਥੇ ਲਾਇਆ ਸੀ?
ਹਾਂਜੀ ਹਾਂਜੀ। ਪਹਿਲਾਂ।
ਸੋ ਮੈਂ ਬਹੁਤ ਜ਼ਿਆਦਾ ਖੁਸ਼ ਨਸੀਬ ਹਾਂ ਕਿਉਂਕਿ ਅੱਜ ਕੱਲ੍ਹ ਕਮਰਸ਼ੀਅਲ ਟਾਈਮ ਇੰਨਾ ਹੋ ਗਿਆ ਕਿ ਜਿਹੜੀ ਸਾਫ਼ ਜਿਹੀ ਗੱਲ ਹੈ, ਚਾਰ ਸੁਰਾਂ ਦੇ ਗਾਣੇ ਜ਼ਿਆਦਾਤਰ ਰਹਿ ਗਏ ਅੱਜ ਕੱਲ੍ਹ। ਸੋ ਜਿਹੜਾ ਅੰਕਲ ਨੇ ਜੋ ਚੀਜ਼ ਲਿਖੀ, ਉਹ ਇੱਕਦਮ ਕਮਰਸ਼ੀਅਲਾਈਜ਼ ਤੋਂ ਚੀਜ਼ ਤੋਂ ਹਟ ਕੇ ਤੇ ਬਿਲਕੁਲ ਜਿਹੜੀ ਸਹੀ ਗੱਲ ਸੀਗੀ, ਜਿਹੜੀ ਅੱਜ ਕੱਲ੍ਹ ਲੋਕਾਂ ਨੂੰ, ਯੂਥ ਨੂੰ ਪਤਾ ਹੋਣੀ ਚਾਹੀਦੀ ਪੰਜਾਬ ਦੇ, ਉਹ ਗੱਲ ਸੀਗੀ। ਸੋ thank you uncle. ਇੱਕ ਵਾਰੀ ਅੰਕਲ ਲਈ ਪਲੀਜ਼ ਜ਼ੋਰਦਾਰ ਤਾਲੀਆਂ ਮਾਰੋ ਤੁਸੀਂ।
ਦਾ ਸਨਮਾਨ।
ਇਹ ਸਾਰੀ ਵੀਡੀਓ ਵਗੈਰਾ ਇਹਨਾਂ ਨੇ ਬਣਾਈ ਹੈ। ਇਹ ਜਿਹੜੇ ਵਿਕਾਸ ਪ੍ਰੈਸ਼ਰ ਹੈ, ਤੁਹਾਨੂੰ ਪਤਾ ਨਹੀਂ ਇਹ ਕਿੰਨੇ ਕੁ ਸਮਰੱਥ ਆ, ਜਿਹੜਾ ਉੱਤਰ ਪ੍ਰਦੇਸ਼, ਹਿਮਾਚਲ, ਪੰਜਾਬ ਕਿੰਨੇ ਮੁੱਖ ਮੰਤਰੀਆਂ ਨਾਲ ਇਹਨਾਂ ਨੇ ਕੰਮ ਕੀਤਾ। ਜਿਹੜਾ ਚਮਕੌਰ ਸਾਹਿਬ ਦਾ ਮਿਊਜ਼ੀਅਮ ਬਣਿਆ ਹੈ, ਉਹਦੇ ਜਿਹੜੇ ਸੱਤ ਅੱਠ ਗਾਣੇ ਰੋਜ਼ ਉੱਥੇ ਦਿਲਜਾਨ ਦੇ ਚੱਲਦੇ ਆ, ਉਹ ਪ੍ਰੋਜੈਕਟ ਵੀ ਵਿਕਾਸ ਪ੍ਰੈਸ਼ਰ ਨੇ ਕੀਤਾ।
ਬਹੁਤ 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 ਮਿਹਰਬਾਨੀ। ਭਰਨ ਲਈ ਖਾਸ ਤੌਰ ਤੇ ਕਲਾਕਾਰਾਂ ਦਾ ਸਨਮਾਨ।
ਕੀਤਾ ਜਾਣਾ ਹੀ ਬਣਦਾ ਹੈ। ਸਭ ਦਾ ਬਹੁਤ ਬਹੁਤ।
ਬਹੁਤ ਪੁਰਾਣਾ ਸਦੀਆਂ ਤੋਂ ਮੇਲਾ ਉਹ ਚੱਲਦਾ ਆਉਂਦਾ। ਉਹਦੇ ਤੋਂ ਪੰਜ ਦਿਨ ਪਹਿਲਾਂ ਮਿਊਜ਼ਿਕ ਦੇ ਪ੍ਰੋਗਰਾਮ ਹੁੰਦੇ ਆ। ਉਹਦੇ 'ਚ ਇਹ ਪੰਜਾਬ 'ਚ ਰਾਸਧਾਰੀ ਪਰੰਪਰਾ ਬੜੀ ਰਾਸਧਾਰੀਆਂ ਦੀ ਬੜੀ ਰਹੀ ਹੈ। ਉਹ ਪੰਜਾਬ ਦੇ ਰਾਸਧਾਰੀ ਗਰੁੱਪ ਜਿਹੜੇ ਉੱਥੇ ਆਉਂਦੇ ਸੀਗੇ, ਉਹ ਸੰਗੀਤ ਪੇਸ਼ ਕਰਦੇ ਸੀ ਤੇ ਨਾਟਕ ਜਿਹੜੇ ਆ ਉਹ ਪੇਸ਼ ਕਰਦੇ ਸੀ। ਉਹ ਉਹ ਨਾਟਕ ਤੇ ਉਹ ਸੰਗੀਤ ਵੀ ਮੈਂ ਬਹੁਤ ਸੁਣਿਆ ਉਹਦਾ। ਇਸ ਕਰਕੇ ਸੰਗੀਤ ਨਾਲ ਮੇਰੀ ਬੜੀ ਸਾਂਝ ਪਹਿਲਾਂ ਤੋਂ ਰਹੀ ਆ। ਇੱਕ ਮੈਂ ਤੁਹਾਨੂੰ ਘਟਨਾ ਸੁਣਾਵਾਂ ਕਿ ਇੱਕ ਵਾਰ ਅਸੀਂ ਰਾਸਧਾਰੀਏ ਮੰਗਵਾਏ ਜਿਹੜੇ ਆ ਕਿ ਉਹਨਾਂ ਦੀ ਇੱਕ ਰਾਸ ਪਵਾਈਏ ਪਿੰਡ 'ਚ, ਤੇ ਅਜੇ ਜਿਹੜਾ ਉਹ ਜਿੱਥੇ ਪ੍ਰੋਗਰਾਮ ਹੋਣਾ ਸੀਗਾ ਉਹਦੇ 'ਚ ਅਸੀਂ ਉਹ ਦੋ ਬਾਂਸ ਜਿਹੇ ਗੱਡ ਕੇ ਜਿੱਦਾਂ ਪਿੰਡਾਂ 'ਚ ਲਗਾਉਂਦੇ ਸੀ, ਬਲਬ ਲਗਾ ਰਹੇ ਸੀ, ਤੇ ਕਿਸੇ ਨੇ ਪਿੱਛੋਂ ਧੱਕਾ ਮਾਰਿਆ, ਜਿਹੜੇ ਬਲਬ ਵੱਡੇ ਵੱਡੇ ਫੜੇ ਸੀ ਉਹ ਦੋਏ ਮੈਂ ਕੰਧ ਨਾਲ ਵੱਜਿਆ ਤੇ ਦੋਏ ਬਲਬ ਮੇਰੇ ਹੱਥਾਂ 'ਚ ਵੜ ਗਏ ਤੇ ਉਹ ਲਹੂ ਨਿਕਲਣ ਲੱਗ ਗਿਆ। ਉਹ ਤੋਂ ਬਾਅਦ ਡਾਕਟਰ ਦੇ ਗਏ, ਡਾਕਟਰ ਦੇ ਜਾ ਕੇ ਉਹ ਕੱਚ ਕੁੱਚ ਕਢਾ ਕੇ ਪੱਟੀਆਂ ਕੀਤੀਆਂ ਤੇ ਕੱਪੜੇ ਮੇਰੇ ਖੂਨ ਨਾਲ ਭਿੱਜੇ ਹੋਏ ਸੀ। ਤੇ ਤੁਸੀਂ ਦੇਖੋ, ਮੈਂ ਅੱਜ ਸੋਚਦਾ ਮੈਂ ਕਿੰਨਾ ਸ਼ਦਾਈ ਸੀਗਾ, ਮੈਂ ਘਰ ਨਹੀਂ ਗਿਆ ਤੇ ਮੁੜ ਕੇ ਫੇਰ ਰਾਸ 'ਚ ਚਲਾ ਗਿਆ। ਪੂਰੀ ਜਿਹੜੀ ਰਾਤ ਆ ਮੈਂ ਰਾਸ ਦੇਖੀ, ਸੰਗੀਤ ਸੁਣਿਆ। ਜਦੋਂ ਮੈਂ ਘਰ ਗਿਆ ਤੇ ਮੇਰੇ ਕੱਪੜੇ ਖੂਨ ਨਾਲ ਭਿੱਜੇ ਤੇ ਮੇਰੀ ਮਦਰ ਬੜੀ ਘਬਰਾ ਗਈ ਤੇ ਉਹਨੇ ਕਿਹਾ ਵੀ ਇਹ ਤੂੰ ਜੇ ਇਹ ਘਟਨਾ ਵਾਪਰ ਗਈ, ਮੈਂ ਦੱਸਿਆ ਕੀ ਹੋਇਆ, ਜਦੋਂ ਘਟਨਾ ਵਾਪਰ ਗਈ ਤੈਨੂੰ ਸਿੱਧਾ ਘਰ ਆਉਣਾ ਚਾਹੀਦਾ ਸੀਗਾ। ਤੇ ਇਸ ਤਰ੍ਹਾਂ ਦਾ ਮੇਰਾ ਜਨੂੰਨ ਮਿਊਜ਼ਿਕ ਨਾਲ ਰਿਹਾ। ਤੇ ਅੱਜ ਵੀ ਜਦੋਂ ਥੋੜ੍ਹਾ ਜਿਹਾ ਵੀ ਕੋਈ ਜਿਹੜਾ ਮੇਰੇ ਕੰਨ ਨੂੰ ਕੋਈ ਮਿਊਜ਼ਿਕ ਕਿਸੇ ਦੀ ਆਵਾਜ਼ ਅੱਛੀ ਲੱਗਦੀ ਹੈ, ਰਿਐਲਿਟੀ ਸ਼ੋਅ ਵੀ ਜਿਹੜੇ ਟੀ ਵੀ 'ਤੇ ਜਿੰਨੇ ਵੀ ਪ੍ਰੋਗਰਾਮ ਹੁੰਦੇ ਆ, ਮੇਰੀ ਸਭ ਤੋਂ ਵੱਧ ਚੁਆਇਸ ਹੁੰਦੀ ਹੈ ਜਿਹੜੀ ਸੰਗੀਤ ਦੀ, ਨਵੇਂ ਕਲਾਕਾਰਾਂ ਨੂੰ ਸੁਣਨਾ। ਹੁਣ ਜਲੰਧਰ ਦੇ ਨਵੇਂ ਬੱਚੇ, ਚਾਹੇ ਉਹ ਸਿਕੰਦਰ ਸੀਗਾ, ਚਾਹੇ ਇੱਕ ਮੁੰਡਾ ਹੋਰ ਵਿਨੇ ਕੁਮਾਰ ਹੈ, ਜਿਹੜੇ ਜਿਨ੍ਹਾਂ ਜਾਂ ਇੱਥੇ ਸਾਡੇ ਸ਼ਾਹਕੋਟ ਦੇ ਨੇੜੇ ਦਾ ਇੱਕ ਹੋਰ ਲੜਕਾ ਸੀਗਾ, ਜਿਹੜੇ ਜਿਹੜੇ ਰਿਐਲਿਟੀ ਸ਼ੋਅ 'ਚ ਭਾਗ ਲੈਂਦੇ ਰਹੇ ਆ, ਉਹ ਸਾਰੇ ਲੋਕ ਬੱਚੇ ਆ ਜਿਹੜੇ ਮੈਨੂੰ ਬੜੇ ਅੱਛੇ ਲੱਗਦੇ ਆ, ਮੈਨੂੰ ਆਪਣੇ ਬੱਚੇ ਲੱਗਦੇ ਆ। ਬਾਕੀ ਜਿੱਥੋਂ ਤੱਕ ਮੇਰੀ ਗੀਤਕਾਰੀ ਦੀ ਸੰਬੰਧ ਹੈ, ਗੀਤਕਾਰੀ ਦਾ, ਇਹ ਮੈਂ ਬਚਪਨ 'ਚ ਥੋੜ੍ਹਾ ਜਿਹਾ ਜਦੋਂ ਮੈਂ ਸਕੂਲ ਪੜ੍ਹਦਾ ਸੀ ਉਦੋਂ ਮੈਂ ਥੋੜ੍ਹੀਆਂ ਜਿਹੀਆਂ ਲਾਈਨਾਂ ਲੂਨਾਂ ਇਸ ਤਰ੍ਹਾਂ ਦੀਆਂ ਲਿਖਦਾ ਹੁੰਦਾ ਸੀਗਾ। ਇਹ ਆਪਣੇ ਲਖਵਿੰਦਰ ਚੌਲ ਜੀ ਜਾਣਦੇ ਆ, ਜੋਗਿੰਦਰ ਬਾਹਰਲਾ ਪੰਜਾਬ ਦੇ ਇੱਕ ਬਹੁਤ ਵੱਡੇ ਆਰਟਿਸਟ ਹੋਏ ਆ ਜਿਹੜੇ ਕਮਿਊਨਿਸਟ ਪਾਰਟੀਆਂ ਲਈ ਨਾਟਕ ਪਿੰਡਾਂ 'ਚ ਡਰਾਮੇ ਕਰਦੇ ਸੀ। ਉਹਨਾਂ ਨੇ ਸਾਡੇ ਪਿੰਡ ਸਾਡੇ ਇੱਕ ਰੱਖਿਆ ਸੀ, ਬੜੀ ਵੱਡੀ ਗਿਣਤੀ 'ਚ ਲੋਕ ਉਦੋਂ ਬਹੁਤ ਲੋਕ ਡਰਾਮਾ ਦੇਖਣ ਆਉਂਦੇ ਹੁੰਦੇ ਸੀ। ਉਹ ਮੈਂ ਕੁਛ ਇੱਕ ਕਵਿਤਾ ਲਿਖੀ ਲਿਖੀ ਸੀਗੀ ਤੇ ਉਹਨੇ ਜਾ ਕੇ ਮੈਂ ਪੇਸ਼ ਕੀਤੀ, ਛੋਟਾ ਜਿਹਾ ਮੈਂ ਸੀਗਾ, ਤੇ ਉਹ ਲੋਕਾਂ ਨੇ ਬੜੀ ਪਸੰਦ ਕੀਤੀ, ਬੜੀਆਂ ਤਾੜੀਆਂ ਤੁੜੀਆਂ ਵੱਜੀਆਂ। ਤੇ ਛੋਟਾ ਜਿਹਾ ਮੈਂ ਸੀ, ਮੈਂ ਨਜ਼ਰ ਕਿਸੇ ਨੂੰ ਆ ਨਹੀਂ ਰਿਹਾ ਸੀ, ਤੇ ਜੋਗਿੰਦਰ ਬਾਹਰਲਾ ਨੇ ਮੈਨੂੰ ਚੁੱਕ ਕੇ ਇੱਦਾਂ ਉੱਪਰ ਨੂੰ ਖੜਾ ਕਰਤਾ, ਕਹਿੰਦਾ ਐਸ ਮੁੰਡੇ ਨੇ ਕਵਿਤਾ ਪੜ੍ਹੀ ਹੈ।
ਸੋ ਇਹ ਲੇਖ ਕਵਿਤਾ ਲਿਖਣ ਦਾ ਸ਼ੌਕ ਵੀ ਬਚਪਨ ਤੋਂ ਹੀ ਸੀਗਾ, ਫਿਰ ਥੋੜ੍ਹਾ ਜਿਹਾ ਪੱਤਰਕਾਰੀ ਵਾਲੇ ਪਾਸੇ ਹੋ ਗਿਆ ਝੁਕਾਅ। ਅਤੇ ਇਹ ਜਦੋਂ ਕਰੋਨਾ ਦਾ ਸਮਾਂ ਆਇਆ ਅਤੇ ਹਸਪਤਾਲ ਲੰਮੇ ਪੈ ਗਏ, ਅਤੇ ਮੈਨੂੰ ਲੱਗਿਆ ਕਿ ਇਹ ਜ਼ਿੰਦਗੀ ਜਿਹੜੀ ਆ ਇਹਦਾ ਕੋਈ ਭਰੋਸਾ ਨਹੀਂ ਹੈਗਾ, ਕੋਈ ਇਹਦੇ 'ਚ ਕਹਿ ਨਹੀਂ ਅੱਜ ਤੁਸੀਂ ਹੈਗੇ ਆ ਕੱਲ੍ਹ ਨਹੀਂ ਹੋ ਸਕਦੇ। ਅਤੇ ਉਹ ਕਰੋਨਾ ਦੇ ਵੇਲੇ ਤਾਂ ਇੰਨੀ ਦਹਿਸ਼ਤ ਸੀਗੀ ਕਿ ਜਦੋਂ ਉੱਥੇ ਦੂਜਾ ਇੱਦਾਂ ਇੱਕ ਅੱਜ ਦਾ ਦਿਨ ਬੀਤ ਗਿਆ ਅਤੇ ਜਦੋਂ ਸਵੇਰ ਨੂੰ ਸੁੱਤੇ ਉੱਠਦੇ ਸੀ ਰੱਬ ਦਾ ਸ਼ੁਕਰ ਕਰੀਦਾ ਵੀ ਅੱਜ ਵੀ ਜਿਉਂਦੇ ਹੀ ਹਾਂ। ਅਤੇ ਉਹ ਜਿੰਨੇ ਜਿੰਨੇ ਹਸਪਤਾਲ ਦੇ ਡਾਕਟਰ ਆਉਂਦੇ ਸੀ ਐਨ ਐਚ ਐਸ 'ਚ ਡਾਕਟਰ, ਉਹਨਾਂ ਵੀ ਸਿਰ ਤੋਂ ਪੈਰਾਂ ਤੱਕ ਆਪਣੇ ਆਪ ਨੂੰ ਲੁਕੋਇਆ ਹੁੰਦਾ ਸੀ, ਨਰਸਾਂ ਦੀਆਂ ਉਹਨਾਂ ਨੇ ਵੀ ਆਪਣੇ ਆਪ ਨੂੰ ਲੁਕਾਇਆ ਹੁੰਦਾ ਸੀਗਾ। ਅਤੇ ਉਹ ਇੱਦਾਂ ਹੀ ਲੱਗਦਾ ਸੀ ਕਿ ਮੌਤ ਸਾਡੇ ਆਲੇ ਦੁਆਲੇ ਹੀ ਘੁੰਮਦੀ ਹੈ। ਅਤੇ ਉਦੋਂ ਮੈਂ ਸੋਚਿਆ ਕਿ ਜਿਹੜੀਆਂ ਮਨ 'ਚ ਕੁਛ ਇੱਦਾਂ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਕੁਛ ਨਾ ਕੁਛ ਲਿਖਣਾ ਚਾਹੀਦਾ। ਅਤੇ ਮੈਂ ਸਮਝਦਾ ਕਿ ਜਿਹੜਾ ਤੁਹਾਡੇ ਆਲੇ ਦੁਆਲੇ ਵਾਪਰਦਾ ਜਿਹੜਾ ਉਹਦੇ ਮੇਰੀ ਜਿਹੜੀ ਗੀਤਕਾਰੀ ਹੈ, ਜਿਵੇਂ ਜਿਹੜੀ ਮੇਰੀ ਕਵਿਤਾ ਹੈ, ਆਲੇ ਦੁਆਲੇ ਜੋ ਤੁਹਾਡੇ ਵਾਪਰਦਾ ਉਹਦਾ ਰਿਐਕਸ਼ਨ ਹੈ। ਜਿਹੜਾ ਦੋ ਹਜ਼ਾਰ ਵੀਹ ਤੋਂ ਬਾਅਦ ਜੋ ਕੁਝ ਵੀ ਹੋਇਆ ਉਹਦੇ 'ਤੇ ਮੈਂ ਰਿਐਕਟ ਕੀਤਾ। ਰਿਐਕਟ ਅਸੀਂ ਆਪਣੇ ਲੇਖਾਂ ਰਾਹੀਂ ਵੀ ਕਰਦੇ ਹਾਂ ਅਤੇ ਕੁਝ ਅਨੁਭਵ ਜਿਹੜੇ ਆ, ਕੁਝ ਭਾਵਨਾਵਾਂ ਇਸ ਤਰ੍ਹਾਂ ਦੀਆਂ ਹੁੰਦੀਆਂ, ਉਹ ਜੇ ਸ਼ਾਇਰੀ 'ਚ ਗੀ- ਜਾਂ ਗੀਤਾਂ 'ਚ ਉਹਨੂੰ ਕੀਤਾ ਜਾਵੇ ਤਾਂ ਉਹ ਬਿਹਤਰ ਲੱਗਦਾ, ਮਨ ਨੂੰ ਜ਼ਿਆਦਾ ਸੈਟਿਸਫੈਕਸ਼ਨ ਹੁੰਦੀ ਹੈ। ਇੱਕ ਮੈਂ ਇੰਟਰਵਿਊ ਸੁਣੀ ਸੀਗੀ ਸ਼ਾਹਰੁਖ ਦੀ। ਸ਼ਾਹਰੁਖ ਨੇ ਕਿਹਾ ਕਿਸੇ ਕਾਲਜ 'ਚ ਉਹਨੇ ਭਾਸ਼ਣ ਦਿੱਤਾ ਕਿ ਤੁਸੀਂ ਸ਼ਾਇਰੀ ਜਿੰਨੀ ਮਰ- ਮਰਜ਼ੀ ਚੰਗੀ ਕਰੋ, ਜਿੰਨੀ ਮਰਜ਼ੀ ਮਾੜੀ ਕਰੋ, ਜ਼ਿੰਦਗੀ 'ਚ ਜਦੋਂ ਤੁਸੀਂ ਡਿਪਰੈਸ ਮਹਿਸੂਸ ਕਰਦੇ ਆ, ਕੋਈ ਅੰਦਰੋਂ ਟੁੱਟਦੇ ਆ, ਕੋਈ ਰਿਐਕਸ਼ਨ ਹੁੰਦਾ, ਕੋਈ ਦਬਾਅ ਮਹਿਸੂਸ ਕਰਦੇ ਆ, ਤੁਹਾਨੂੰ ਕਲਮ ਲੈ ਕੇ ਲਿਖਣਾ ਚਾਹੀਦਾ। ਇਹ ਜ਼ਰੂਰੀ ਨਹੀਂ ਤੁਸੀਂ ਚੰਗੀ ਸ਼ਾਇਰੀ ਕਰੋ, ਜ਼ਰੂਰੀ ਨਹੀਂ ਲੋਕ ਉਹਨੂੰ ਪਸੰਦ ਕਰਨ, ਪਰ ਉਸ ਵੇਲੇ ਤੁਸੀਂ ਡਿਪਰੈਸ਼ਨ ਤੋਂ ਬਚੋਗੇ। ਕਈ ਲੋਕ ਡਿਪਰੈਸ਼ਨ 'ਚ ਖੁਦਕੁਸ਼ੀਆਂ ਕਰਨ ਤੱਕ ਚਲੇ ਜਾਂਦੇ ਆ। ਬਿਹਤਰ ਇਹ ਆ ਕਿ ਤੁਸੀਂ ਆਪਣਾ ਚੰਗੀਆਂ ਕਿਤਾਬਾਂ ਪੜ੍ਹੋ, ਚੰਗੀਆਂ ਚੀਜ਼ਾਂ ਲਿਖੋ, ਚੰਗੇ ਲੋਕਾਂ ਦੀ ਸੰਗਤ 'ਚ ਰਹੋ, ਚੰਗਾ ਸੋਚੋ, ਆਪਣੇ ਸਮਾਜ ਲਈ, ਆਪਣੇ ਲੋਕਾਂ ਲਈ ਪ੍ਰਤੀਬੱਧ ਹੋ ਕੇ ਕੁਝ ਨਾ ਕੁਝ ਕਰੋ। ਇਹੀ ਜਿਹੜੀ ਆ ਜ਼ਿੰਦਗੀ ਆ। ਇਹਨਾਂ ਸ਼ਬਦਾਂ ਨਾਲ ਬਹੁਤ ਸਮਾਂ ਹੋ ਗਿਆ ਤੇ ਮੈਂ ਤੁਹਾਡਾ ਸਭ ਦਾ ਧੰਨਵਾਦੀ ਹਾਂ ਜਿਨ੍ਹਾਂ ਨੇ ਮੇਰੇ ਗੀਤ ਵੀ ਸੁਣੇ ਆ, ਮੇਰੇ ਬਾਰੇ ਗੱਲਾਂ ਵੀ ਸੁਣੀਆਂ ਤੇ ਇੰਨੀ ਦੇਰ ਤੱਕ ਤੁਸੀਂ ਸਾਰੇ ਬੈਠੇ ਰਹੇ ਆ। ਤੁਸੀਂ ਸਾਰੇ ਬਹੁਤ ਜ਼ਿਆਦਾ ਬਿਜ਼ੀ ਆ ਤੇ ਇੰਨਾ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ ਹਾਂ। ਸ਼ੁਕਰੀਆ, ਧੰਨਵਾਦ।